ਸਤਿ ਸ਼੍ਰੀ ਅਕਾਲ, ਮੈਂ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਹਾਣੀ ਪੜ੍ਹ ਰਹੇ ਹਾਂ ਵਾਇਆ ਸਪੇਨ ਮੌਤ ਦਾ ਰੇਗਿਸਤਾਨ। ਚਰਨਜੀਤ ਸਿੰਘ ਸੁੱਜੋਂ ਦੇ ਨਾਲ ਵਾਪਰੀ ਇਹ ਘਟਨਾ ਹੈ ਜਦੋਂ ਉਹ ਭਾਰਤ ਤੋਂ ਸਪੇਨ ਗਏ। ਪਿਛਲੀ ਵੀਡੀਓ ਵਿੱਚ ਆਪਾਂ ਇੱਥੋਂ ਤੱਕ ਕਹਾਣੀ ਪੜ੍ਹ ਚੁੱਕੇ ਹਾਂ। ਝੁੱਗੀਆਂ ਨੂੰ ਵੇਖ ਕੇ ਸਾਰੇ ਮੁੰਡੇ ਉੱਧਰ ਵੱਲ ਚੱਲ ਪਏ। ਉਹਨਾਂ ਨੂੰ ਆਉਂਦਿਆਂ ਵੇਖ ਕੇ ਝੁੱਗੀਆਂ ਵਾਲਿਆਂ ਨੇ ਕਾਲੇ ਪਰਨੇ ਨਾਲ ਇਸ਼ਾਰੇ ਕਰਨੇ ਸ਼ੁਰੂ ਕਰ ਦਿੱਤੇ। ਅੰਦਰੋਂ ਰਫਲਾਂ ਲਿਆ ਕੇ ਫਾਇਰ ਕੀਤੇ, ਜਿਸ ਨਾਲ ਮੁੰਡਿਆਂ ਦਾ ਸ਼ੱਕ ਦੂਰ ਹੋ ਗਿਆ ਕਿ ਇਹ ਝੁੱਗੀਆਂ ਵਾਲੇ ਨਹੀਂ, ਇਹ ਮਰਾਕੋ ਦੇ ਫੌਜੀ ਹਨ। ਇਸ ਤੋਂ ਅੱਗੇ ਆਪਾਂ ਕਹਾਣੀ ਸ਼ੁਰੂ ਕਰਾਂਗੇ। ਅਸੀਂ ਡਰ ਦੇ ਮਾਰੇ ਫਿਰ ਪਿਛਾਂਹ ਨੂੰ ਭੱਜੇ। ਸਾਡੇ ਨਾਲ ਦੇ ਮੁੰਡੇ 4-5 ਕਿਲੋਮੀਟਰ ਪਿੱਛੇ ਸਨ। ਸਾਡਾ ਤੁਰਨਾ ਬਹੁਤ ਮੁਸ਼ਕਲ ਸੀ। ਪੈਰ ਰੇਤਾ ਵਿੱਚ ਖੁੱਭ ਰਹੇ ਸਨ। ਸਾਡੇ ਪੈਰਾਂ ਦੇ ਨਿਸ਼ਾਨ ਰੇਤਾ ਉੱਤੇ ਲੱਗ ਰਹੇ ਸੀ। ਸਾਡੇ ਬਾਕੀ ਸਾਥੀ ਵੀ ਸਾਡੇ ਪੈਰਾਂ ਦੇ ਨਿਸ਼ਾਨ ਤੇ ਬਾਰਡਰ ਵੱਲ ਚਲੇ ਗਏ ਤੇ ਉਹਨਾਂ ਨਾਲ ਵੀ ਇਹੋ ਹੋਈ ਜੋ ਸਾਡੇ ਨਾਲ ਹੋਈ ਸੀ। ਅਸੀਂ ਬਾਰਡਰ ਤੋਂ 2-3 ਕਿਲੋਮੀਟਰ ਅੱਗੇ ਜਾ ਕੇ ਇੱਕ ਵੱਡੇ ਪਹਾੜ ਤੇ ਬੈਠ ਗਏ ਤੇ ਆਪਣੇ ਸਾਥੀਆਂ ਦੀ ਉਡੀਕ ਕਰਨ ਲੱਗੇ। ਤਕਰੀਬਨ 11 ਵਜੇ ਤੋਂ ਲੈ ਕੇ ਅੱਧਾ ਘੰਟਾ ਅਸੀਂ ਸਾਥੀਆਂ ਨੂੰ ਉਡੀਕਦੇ ਰਹੇ। ਅਖੀਰ ਮੈਂ ਕਿਹਾ, ਚਲੋ ਜਿੱਧਰ ਨੂੰ ਡੌਂਕਰਾਂ ਦੀ ਗੱਡੀ ਗਈ ਹੈ ਉੱਧਰ ਨੂੰ ਚੱਲਦੇ ਹਾਂ। ਜੇ ਅਸੀਂ ਬੈਠ ਗਏ ਤਾਂ ਬਾਕੀਆਂ ਨੇ ਵੀ ਬੈਠ ਜਾਣਾ। ਪਰ ਹੁਣ ਸਾਡੇ ਮੁੰਡਿਆਂ ਦੀ ਬੇਵੱਸ ਹੋ ਗਈ। ਅੱਧੇ ਮੁੰਡੇ ਕਹਿੰਦੇ ਸਾਥੋਂ ਨਹੀਂ ਤੁਰ ਹੁੰਦਾ ਹੁਣ। ਮੈਂ ਕਿਹਾ ਬੈਠਣਾ ਸਾਡਾ ਹੱਲ ਨਹੀਂ, ਪਰ ਉਹ ਨਾ ਮੰਨੇ। ਅਖੀਰ ਮੇਰੇ ਨਾਲ ਜੋ 4-5 ਫੁੱਟਬਾਲ ਦੇ ਖਿਡਾਰੀ ਸਨ, ਤੁਰਨ ਦੀ ਪ੍ਰੈਕਟਿਸ ਹੋਣ ਕਰਕੇ ਮੇਰੇ ਨਾਲ ਤੁਰ ਪਏ। ਗੱਡੀਆਂ ਦੀਆਂ ਲੀਹਾਂ ਤੇ ਮੈਂ, ਨਿੱਕੂ, ਕੁਲਵਿੰਦਰ ਭਾਜੀ, ਜਸਬੀਰ ਟਿੱਬਾ, ਸਤਨਾਮ, ਐਮਾ, ਅਸੀਂ 5 ਜਾਣੇ ਤੁਰ ਪਏ। ਜਦੋਂ ਅਸੀਂ ਪਹਾੜੀ ਤੋਂ 2-3 ਕਿਲੋਮੀਟਰ ਅੱਗੇ ਗਏ ਤਾਂ ਧੁੱਪ ਜ਼ਿਆਦਾ ਹੋਣ ਕਰਕੇ ਸਾਡੀ ਵੀ ਬਿਲਕੁਲ ਬੱਸ ਹੋ ਗਈ। ਕੁਲਵਿੰਦਰ ਭਾਜੀ ਦਾ ਜ਼ਿਆਦਾ ਬੁਰਾ ਹਾਲ ਹੋਣ ਕਰਕੇ ਅਸੀਂ ਵੀ ਸਾਹ ਲੈਣ ਲਈ ਬੈਠ ਗਏ। ਜਦੋਂ ਨਿੱਕੂ ਨੇ ਪਿਛਾਂਹ ਮੁੜ ਕੇ ਵੇਖਿਆ ਤਾਂ ਕਹਿੰਦਾ, ਭਾਜੀ ਪਿੱਛੇ ਤਾਂ ਕੋਈ ਵੀ ਨਹੀਂ ਆ ਰਿਹਾ। ਅਸੀਂ ਸਾਰੇ ਡਰ ਗਏ। ਅਸੀਂ 5 ਜਾਣੇ ਫਿਰ ਵਾਪਸ ਪਿਛਲੀ ਪਹਾੜੀ ਤੇ ਆ ਗਏ, ਪਰ ਉੱਥੇ ਸਾਡੇ ਸਾਥੀ ਹੈਗੇ ਹੀ ਨਹੀਂ ਸੀ। ਉਸ ਸਮੇਂ ਸਾਡੀ ਹਾਲਤ ਬਹੁਤ ਗੰਭੀਰ ਸੀ। ਹੁਣ ਅਸੀਂ ਆਪਣੇ ਸਾਥੀਆਂ ਨੂੰ ਵੀ ਮਿਲਣ ਲਈ ਤਰਸਣ ਲੱਗੇ। ਸਾਡੇ ਕੋਲ ਸਿਰਫ ਅੱਧੀ ਬੋਤਲ ਪਾਣੀ ਦੀ ਬਚੀ ਸੀ। ਅਸੀਂ 5 ਜਾਣਿਆਂ ਨੇ ਇੱਕ ਇੱਕ ਢੱਕਣ ਪਾਣੀ ਦਾ ਪੀਤਾ। ਅਚਾਨਕ ਨਿੱਕੂ ਦੀ ਨਿਗਾਹ ਰੇਤੇ ਤੇ ਪਈ, ਜਿਸ ਤੇ ਲਿਖਿਆ ਸੀ, ਤੁਸੀਂ ਸਾਡੇ ਮਗਰ ਆ ਜਾਓ, ਅਸੀਂ ਗੱਡੀ ਦੀਆਂ ਲੀਹਾਂ ਪਿੱਛੇ ਨਹੀਂ ਜਾਣਾ, ਅਸੀਂ ਉੱਧਰ ਜਾ ਰਹੇ ਹਾਂ ਜਿੱਧਰ ਡੌਂਕਰ ਸਾਨੂੰ ਛੱਡ ਕੇ ਗਏ ਸੀ। ਇਹ ਸੁਨੇਹਾ ਸਾਡੇ ਸਾਥੀ ਸਾਡੇ ਲਈ ਛੱਡ ਗਏ ਸੀ। ਸਾਨੂੰ ਤਸੱਲੀ ਹੋਈ ਪੜ੍ਹ ਕੇ। ਅਸੀਂ ਫਿਰ ਆਪਣੇ ਸਾਥੀਆਂ ਦੇ ਪੈਰਾਂ ਦੇ ਨਿਸ਼ਾਨ ਤੇ ਤੁਰਨ ਲੱਗ ਪਏ। 3-4 ਕਿਲੋਮੀਟਰ ਅੱਗੇ ਗਏ ਤਾਂ ਸਾਨੂੰ ਸਾਡੇ 3-4 ਸਾਥੀ ਸਾਡੀ ਉਡੀਕ ਵਿੱਚ ਬੈਠੇ ਮਿਲ ਗਏ। ਜਦੋਂ ਅਸੀਂ ਇਹਨਾਂ ਦੇ ਕੋਲ ਪਹੁੰਚੇ ਤਾਂ ਸਾਰੇ ਇੱਕ ਦੂਜੇ ਦੇ ਗਲ ਲੱਗ ਕੇ ਰੋਣ ਲੱਗ ਪਏ ਤੇ ਜਜ਼ਬਾਤੀ ਹੋ ਕੇ ਕਿਹਾ ਕਿ ਅੱਗੇ ਤੋਂ ਸਾਰਿਆਂ ਨੇ ਇਕੱਠੇ ਹੋ ਕੇ ਰਹਿਣਾ। ਫਿਰ ਸਾਹ ਲੈਂਦੇ ਹੋਏ ਅਸੀਂ ਬੈਠ ਗਏ। ਸੋਚਿਆ ਕਿ ਹੁਣ ਕਿੱਧਰ ਨੂੰ ਜਾਈਏ। ਦੁਪਹਿਰ ਦੇ 3 ਵੱਜ ਗਏ ਸੀ। ਧੁੱਪ ਕਹਿਰ ਦੀ ਸੀ। ਅਸੀਂ ਛਾਵੇਂ ਬੈਠਣ ਨੂੰ ਤਰਸ ਰਹੇ ਸੀ। ਫਿਰ ਅਸੀਂ ਸਲਾਹ ਕੀਤੀ ਕਿ ਹੁਣ ਅਸੀਂ ਉਹਨਾਂ 26 ਸਾਥੀਆਂ ਮਗਰ ਨਹੀਂ ਜਾਣਾ, ਉਹ ਬਹੁਤ ਦੂਰ ਚਲੇ ਗਏ ਹੋਣਗੇ, ਸੋ ਸਾਨੂੰ ਹੁਣ ਗੱਡੀ ਦੀਆਂ ਲੀਹਾਂ ਮਗਰ ਤੁਰਨਾ ਚਾਹੀਦਾ ਹੈ। ਜਦੋਂ ਅਸੀਂ ਥੋੜ੍ਹੀ ਦੂਰ ਗਏ ਤਾਂ ਕੁਲਵਿੰਦਰ ਭਾਜੀ ਦੀ ਹਾਲਤ ਬਹੁਤ ਖਰਾਬ ਹੋ ਗਈ। ਉਹ ਇਕੱਲੇ ਤੁਰ ਨਹੀਂ ਸਨ ਸਕਦੇ। ਨਾਲ ਦੇ ਮੁੰਡਿਆਂ ਨੇ ਮੋਢਿਆਂ ਨਾਲ ਆਸਰਾ ਦੇ ਕੇ ਤੋਰਨਾ ਸ਼ੁਰੂ ਕੀਤਾ। ਥੋੜ੍ਹੇ ਚਿਰ ਬਾਅਦ ਸਾਨੂੰ ਦੂਰ ਇੱਕ ਕਿੱਕਰ ਦਿਸੀ। ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਉਸ ਦੀ ਛਾਵੇਂ ਬੈਠਾਂਗੇ, ਸੋ ਅਸੀਂ ਕਿੱਕਰ ਵੱਲ ਨੂੰ ਚੱਲ ਪਏ। ਜਦੋਂ ਡਿੱਗਦੇ ਢਹਿੰਦੇ ਅਸੀਂ ਮਸਾਂ ਕਿੱਕਰ ਕੋਲ ਪਹੁੰਚੇ ਤਾਂ ਕਿੱਕਰ ਸਿਰਫ ਨਾਂ ਦੀ ਹੀ ਸੀ।
ਕਿੱਕਰ ਕੋਲ ਇੱਕ ਵੱਡਾ ਊਠ ਮਰਿਆ ਪਿਆ ਸੀ। ਮਰੇ ਹੋਏ ਊਠ ਨੂੰ ਵੇਖ ਕੇ ਸਾਨੂੰ ਆਪਣੀ ਮੌਤ ਸਾਫ਼ ਦਿਖਾਈ ਦਿੱਤੀ, ਕਿਉਂਕਿ ਅਸੀਂ ਪੜ੍ਹਿਆ ਸੀ ਕਿ ਊਠ ਪਾਣੀ ਤੋਂ ਬਿਨਾਂ 15 ਦਿਨ ਜਿਉਂਦਾ ਰਹਿ ਸਕਦਾ ਹੈ। ਇੱਥੇ ਤਾਂ ਊਠ ਵੀ ਮਰਿਆ ਪਿਆ ਸੀ। ਸੋ ਅਸੀਂ ਊਠ ਨੂੰ ਵੇਖ ਕੇ ਸਾਰੇ ਰੋਣ ਲੱਗ ਪਏ। ਸਾਡੇ ਕੋਲ ਤਾਂ ਅੱਧੀ ਬੋਤਲ ਪਾਣੀ ਦੀ ਰਹਿ ਗਈ ਸੀ। ਅਸੀਂ ਥੱਕੇ ਹਾਰੇ ਧੁੱਪ ਵਿੱਚ ਹੀ ਡਿੱਗ ਪਏ। ਹੁਣ ਸਾਨੂੰ ਨੀਂਦ ਵੀ ਨਹੀਂ ਸੀ ਤੇ ਚੈਨ ਵੀ ਨਹੀਂ ਸੀ। 10-15 ਮਿੰਟਾਂ ਬਾਅਦ ਸਾਰਿਆਂ ਨੇ ਸਲਾਹ ਕੀਤੀ ਕਿ ਹੁਣ ਕੀ ਕੀਤਾ ਜਾਵੇ। ਅਸੀਂ 11 ਜਾਣੇ ਇੰਨੇ ਭੁੱਖੇ ਪਿਆਸੇ ਸੀ ਕਿ ਇੱਕ ਜਾਣਾ 5-5 ਪਾਣੀ ਦੀਆਂ ਬੋਤਲਾਂ ਪੀ ਸਕਦਾ ਸੀ। ਅਸੀਂ 2 ਦਿਨਾਂ ਦੇ ਸਿਰਫ ਇੱਕ-ਇੱਕ ਢੱਕਣ ਪਾਣੀ ਦਾ ਪੀ ਕੇ ਗੁਜ਼ਾਰਾ ਕਰ ਰਹੇ ਸੀ। ਸਾਡੇ ਵਿੱਚੋਂ ਇੱਕ ਜਣਾ ਲੰਮੇ ਪੈ ਜਾਂਦਾ ਸੀ ਤੇ ਦੂਸਰਾ ਬੋਤਲ ਵਿੱਚੋਂ ਢੱਕਣ ਵਿੱਚ ਪਾਣੀ ਪਾ ਕੇ ਉਸ ਦੇ ਮੂੰਹ ਵਿੱਚ ਪਾਉਂਦਾ ਸੀ। ਪਾਣੀ ਪੀਣ ਵਾਲਾ ਜ਼ੁਬਾਨ ਨਾਲ ਢੱਕਣ ਵੀ ਚੱਟ ਲੈਂਦਾ ਸੀ। ਅਸੀਂ ਕਦੇ ਅੱਧੀ ਬੋਤਲ ਵੱਲ ਵੇਖਦੇ ਤੇ ਕਦੀ ਇੱਕ ਦੂਜੇ ਵੱਲ। ਸਾਡੇ ਮੂੰਹ ਸੁੱਕੇ ਹੋਏ ਸੀ ਤੇ ਅੱਖਾਂ ਕਾਲੀਆਂ ਹੋਈਆਂ ਪਈਆਂ ਸੀ। ਇੱਕ ਦੂਸਰੇ ਦੀ ਸ਼ਕਲ ਵੱਲ ਵੇਖ ਕੇ ਸਾਨੂੰ ਡਰ ਲੱਗਦਾ ਸੀ। ਫਿਰ ਵੀ ਵਾਹਿਗੁਰੂ ਨੇ ਸਾਡੇ ਵਿੱਚ ਹਿੰਮਤ ਅਤੇ ਸਬਰ ਸੰਤੋਖ ਬਖਸ਼ਿਆ ਹੋਇਆ ਸੀ। ਅਸੀਂ ਨਿਤਨੇਮ ਦਾ ਪਾਠ ਜ਼ਰੂਰ ਕਰਦੇ ਸੀ, ਜਿਸ ਕਰਕੇ ਸਾਡੇ ਤੇ ਵਾਹਿਗੁਰੂ ਦੀ ਕਿਰਪਾ ਸੀ। ਅਖੀਰ ਜਸਬੀਰ ਟਿੱਬਾ ਕਹਿੰਦਾ, ਭਾਜੀ ਮੈਂ ਚੱਲਿਆ ਬਾਰਡਰ ਤੋਂ ਪਾਣੀ ਲੈਣ, ਭਾਵੇਂ ਮੇਰੀ ਮੌਤ ਹੋ ਜਾਵੇ, ਮੇਰੇ ਨਾਲ ਇੱਕ ਹੋਰ ਵੀਰ ਭੇਜ ਦਿਓ। ਥੋੜ੍ਹੇ ਚਿਰ ਬਾਅਦ ਜੱਸੀ ਬਲਾਚੌਰ ਵਾਲਾ ਕਹਿੰਦਾ, ਮੈਂ ਚੱਲਦਾ ਨਾਲ ਮਰਾਕੋ ਬਾਰਡਰ ਤੇ, ਸਾਨੂੰ ਖਾਲੀ ਬੋਤਲਾਂ ਦੇ ਦਿਓ। ਅਸੀਂ 11 ਜਾਣਿਆਂ ਨੇ 10 ਬੋਤਲਾਂ ਦੇ ਦਿੱਤੀਆਂ, ਜਿਸ ਵਿੱਚ ਥੋੜ੍ਹਾ ਜਿਹਾ ਪਾਣੀ ਸੀ ਉਹ ਵੀ ਦੇ ਦਿੱਤੀ। ਜਦੋਂ ਜਸਬੀਰ ਤੇ ਜੱਸੀ ਤੁਰਨ ਲੱਗੇ, ਸਾਨੂੰ ਸਾਰਿਆਂ ਨੂੰ ਗਲ ਲੱਗ ਕੇ ਮਿਲੇ। ਰੋਂਦੇ ਰੋਂਦੇ ਕਹਿਣ ਲੱਗੇ, ਜਾਂ ਮਰਾਂਗੇ ਜਾਂ ਪਾਣੀ ਲੈ ਕੇ ਆਵਾਂਗੇ। ਜਦੋਂ ਜੱਸੀ ਮਜ਼ਾਰੀ ਤੇ ਜਸਬੀਰ ਬਲਾਚੌਰ ਸਾਡੇ ਕੋਲੋਂ ਜਾਣ ਲੱਗੇ ਤਾਂ ਮੈਂ ਇੱਕ ਨੋਕੀਆ ਮੋਬਾਈਲ ਉਹਨਾਂ ਨੂੰ ਦੇ ਦਿੱਤਾ। ਮੈਂ ਕਿਹਾ, ਜਦੋਂ ਤੁਸੀਂ ਮਰਾਕੋ ਦੀ ਬਾਰਡਰ ਚੌਂਕੀ ਤੇ ਪਹੁੰਚ ਜਾਓ ਤਾਂ ਸਾਨੂੰ ਲਾਈਟ ਮਾਰ ਕੇ ਸੰਕੇਤ ਦੇ ਦਿਓ, ਉਸ ਦੀ ਸਿਹਤ ਤੇ ਅਸੀਂ ਅੱਗ ਬਾਲ ਕੇ ਬੈਠ ਜਾਵਾਂਗੇ, ਕਿਉਂਕਿ ਫਾਸਲਾ ਬਹੁਤ ਦੂਰ ਸੀ। ਅਸੀਂ ਰਾਤ ਨੂੰ ਸੁੱਕੇ ਬੂਟੇ ਬਾਲ ਕੇ ਅੱਗ ਸੇਕਦੇ ਹੁੰਦੇ ਸੀ। ਜਸਬੀਰ ਤੇ ਜੱਸੀ ਸਾਡੇ ਤੋਂ ਅਲਵਿਦਾ ਲੈ ਕੇ ਬਾਰਡਰ ਵੱਲ ਨੂੰ ਚੱਲ ਪਏ। ਉਹ ਵਾਰ-ਵਾਰ ਪਿੱਛੇ ਨੂੰ ਵੇਖੀ ਜਾ ਰਹੇ ਸੀ ਤੇ ਅਸੀਂ ਵੀ ਉਹਨਾਂ ਵੱਲ ਵੇਖੀ ਜਾ ਰਹੇ ਸੀ, ਕਿਉਂਕਿ ਸਾਨੂੰ ਲੱਗਦਾ ਸੀ ਕਿ ਇਹ ਸਾਡੀ ਆਖਰੀ ਮੁਲਾਕਾਤ ਹੈ। ਅਜੇ ਉਹ ਥੋੜ੍ਹੀ ਦੂਰ ਹੀ ਗਏ ਸੀ ਕਿ ਸਾਡੇ ਕੋਲ ਖੜ੍ਹੇ ਕੁਲਵਿੰਦਰ ਭਾਜੀ, ਜਿਨ੍ਹਾਂ ਦੀ ਉਮਰ 45 ਸਾਲ ਦੀ ਸੀ, ਇੱਕਦਮ ਧੜੰਮ ਕਰਦੇ ਥੱਲੇ ਡਿੱਗ ਪਏ। ਅਸੀਂ ਸਾਰੇ ਡਰ ਗਏ। ਭਾਜੀ ਪਾਣੀ ਮੰਗ ਰਹੇ ਸੀ। ਸਾਡੇ ਕੋਲ ਸਿਰਫ ਅੱਧਾ ਗਿਲਾਸ ਪਾਣੀ ਦਾ ਸੀ। ਅਸੀਂ ਫਟਾਫਟ ਪਾਣੀ ਭਾਜੀ ਦੇ ਮੂੰਹ ਵਿੱਚ ਪਾਇਆ। ਭਾਜੀ ਹੋਰ ਪਾਣੀ ਮੰਗ ਰਹੇ ਸੀ, ਪਰ ਅਸੀਂ ਤਾਂ ਪਹਿਲਾਂ ਹੀ ਸਾਰਾ ਪਾਣੀ ਪਿਆ ਦਿੱਤਾ ਸੀ। ਪਾਣੀ ਪੀ ਕੇ ਉਹ ਥੋੜ੍ਹੀ ਸੁਰਤ ਵਿੱਚ ਆਏ, ਪਰ ਹੋਸ਼ ਨਾ ਸੰਭਾਲ ਸਕੇ ਤੇ ਰੋਣ ਲੱਗ ਪਏ। ਕਹਿੰਦੇ, ਮੇਰੀ ਨਹੀਂ ਕੋਈ ਵਾਹ, ਤੁਸੀਂ ਮੈਨੂੰ ਮਾਰ ਦਿਓ ਜਾਂ ਇੱਥੇ ਛੱਡ ਜਾਓ, ਮੇਰੇ ਕੋਲੋਂ ਹੋਰ ਨਹੀਂ ਤੁਰ ਹੁੰਦਾ। ਭਾਜੀ ਦੇ ਬੂਟਾਂ ਦੇ ਸੋਲ ਟੁੱਟੇ ਹੋਣ ਕਰਕੇ ਲੀਰਾਂ ਨਾਲ ਬੰਨੇ ਸੀ। ਭਾਜੀ ਦੀ ਉਮਰ ਵੀ ਜ਼ਿਆਦਾ ਸੀ। ਅਸੀਂ ਭਾਜੀ ਦੀਆਂ ਲੱਤਾਂ ਦੀ ਮਾਲਿਸ਼ ਕਰਨ ਲੱਗੇ ਤੇ ਨਾਲ ਜਜ਼ਬਾਤੀ ਜਿਹੇ ਹੋ ਕੇ ਕਹੀ ਜਾਈਏ, ਭਾਜੀ ਅਸੀਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੇ, ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਤੁਰ ਲਵਾਂਗੇ। ਫਿਰ ਉਹ ਸੰਭਲ ਗਏ। ਸਤਨਾਮ ਤੇ ਧਰਮਿੰਦਰ ਨੇ ਆਪਣੇ ਮੋਢਿਆਂ ਦੇ ਸਹਾਰੇ ਨਾਲ ਉਹਨਾਂ ਨੂੰ ਤੋਰਨਾ ਸ਼ੁਰੂ ਕੀਤਾ। ਅਸੀਂ ਜਿਉਂ-ਜਿਉਂ ਤੁਰਦੇ ਨਾਲ ਹੀ ਸਾਡੀ ਭੁੱਖ ਪਿਆਸ ਵੱਧਦੀ ਜਾਂਦੀ। ਨਾ ਸਾਡੇ ਕੋਲ ਕੁਝ ਖਾਣ ਨੂੰ ਸੀ ਤੇ ਨਾ ਕੁਝ ਪੀਣ ਨੂੰ। ਉੱਤੋਂ ਰੇਤਾ ਵਿੱਚ ਤੁਰਨਾ ਵੀ ਬਹੁਤ ਔਖਾ ਸੀ। ਜਦੋਂ ਅਸੀਂ ਥੋੜ੍ਹੀ ਜਿਹੀ ਦੂਰ ਤੁਰ ਕੇ ਗਏ ਤਾਂ ਸਾਡੀ ਬੇਵੱਸ ਹੋ ਗਈ, ਅਸੀਂ ਡਿੱਗ ਪਏ, ਕਿਉਂਕਿ ਅਸੀਂ 3-4 ਦਿਨਾਂ ਤੋਂ ਕੁਝ ਨਹੀਂ ਸੀ ਖਾਧਾ। ਧੰਨਵਾਦ।